ਦੋਸਤੋ, ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਇਸ ਵੀਡੀਓ ਰਾਹੀਂ ਅੱਜ Babbu Maan ਬਾਰੇ ਅਸੀਂ ਤੁਹਾਨੂੰ ਉਹ ਜਾਣਕਾਰੀ ਦੇਵਾਂਗੇ ਜੋ ਸ਼ਾਇਦ ਤੁਸੀਂ ਪਹਿਲਾਂ ਨਹੀਂ ਜਾਣਦੇ ਹੋਵੋਗੇ। Babbu Maan ਸਾਹਿਬ ਵੱਲੋਂ ਆਪਣੀ ਮੋਟਰ ਦੇ ਉੱਤੇ ਬਣਾਏ ਗਏ ਸੈੱਟ ਇਸ਼ਕਪੁਰੇ ਦੇ ਬਹੁਤ ਸਾਰੇ ਰਾਜ਼ ਇਸ ਵੀਡੀਓ ਰਾਹੀਂ ਆਪਾਂ ਖੋਲਾਂਗੇ ਅੱਜ। ਤੇ ਦੋਸਤੋ, ਉਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਹੋਰ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ, ਸੋ ਵੀਡੀਓ ਦਾ ਕੋਈ ਵੀ ਪਾਰਟ ਮਿਸ ਕੀਤੇ ਬਿਨਾਂ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਦੋਸਤੋ, ਪਿਛਲੇ ਦਿਨ ਹੀ ਪੰਜਾਬ ਦੇ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਦੇ ਵਿਆਹ ਦੇ ਉੱਤੇ Babbu Maan ਸਾਹਿਬ ਅਤੇ ਗੁੱਗੂ ਗਿੱਲ ਸਾਹਿਬ ਦੀ ਇੱਕ ਮੁਲਾਕਾਤ ਹੋਈ ਸੀ। ਸੋ ਆਓ ਦੇਖਦੇ ਹਾਂ ਇਸ ਵੀਡੀਓ ਦੇ ਰਾਹੀਂ।
ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੈਂ ਆਖ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ, ਮੈਂ ਆਖ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ।
ਤੇ ਹੁਣ ਗੱਲ ਕਰਦੇ ਹਾਂ ਦੋਸਤੋ ਆਪਣੀ ਅਗਲੀ ਜਾਣਕਾਰੀ ਬਾਰੇ। ਤੇ ਦੋਸਤੋ, ਮਾਨ ਸਾਹਿਬ ਦੀ ਜਦੋਂ ਐਲਬਮ ਸਾਉਣ ਦੀ ਝੜੀ ਰਿਲੀਜ਼ ਹੋਈ ਸੀ, ਇਸ ਨੇ ਇੱਕ ਵੱਖਰੇ ਰਿਕਾਰਡ ਕਾਇਮ ਕੀਤੇ ਸਨ। ਉਸ ਟਾਈਮ ਦੇ ਵਿੱਚ ਇਸ ਐਲਬਮ ਨੇ ਸਾਰੇ ਹੀ ਰਿਕਾਰਡ ਤੋੜ ਦਿੱਤੇ ਸਨ। ਲਗਭਗ ਕਹਿੰਦੇ ਹਨ ਕਿ ਦਸ ਲੱਖ ਤੋਂ ਵੱਧ ਕਾਪੀਆਂ ਇਸ ਕੈਸਟ ਦੀਆਂ ਹੱਥੋਂ ਹੱਥੀ ਵਿਕ ਚੁੱਕੀਆਂ ਸਨ, ਜੋ ਕਿ ਇੱਕ ਬਹੁਤ ਵੱਡਾ ਰਿਕਾਰਡ ਸੀ। ਉਹਨਾਂ ਦਿਨਾਂ ਦੇ ਵਿੱਚ ਇੰਨੀਆਂ ਕਾਪੀਆਂ ਵਿਕਣਾ ਬਹੁਤ ਵੱਡੀ ਗੱਲ ਹੁੰਦੀ ਸੀ। ਤੇ ਦੋਸਤੋ, ਇਸ ਕੈਸਟ ਦੀ ਕਾਮਯਾਬੀ ਤੋਂ ਬਾਅਦ Babbu Maan ਸਾਹਿਬ ਨੇ ਆਪਣੇ ਖੇਤਾਂ ਦੇ ਵਿੱਚ ਮੋਟਰ ਦੇ ਉੱਤੇ ਇਸ਼ਕਪੁਰੇ ਨਾਮ ਦੇ ਸੈੱਟ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾ ਦਿੱਤਾ। ਤੇ Babbu Maan ਸਾਹਿਬ ਨੇ ਆਪਣੀ ਸਾਰੀ ਹੱਕ ਦੀ ਕਮਾਈ ਇਸ ਇਸ਼ਕਪੁਰੇ ਨਾਮ ਦੇ ਸੈੱਟ ਦੇ ਉੱਤੇ ਲਗਾ ਦਿੱਤੀ। ਤੇ Babbu Maan ਸਾਹਿਬ ਆਪਣੇ ਇੰਟਰਵਿਊ ਦੇ ਵਿੱਚ, ਆਪਣੇ ਗਾਣਿਆਂ ਦੇ ਵਿੱਚ ਅਕਸਰ ਇਸ ਸੈੱਟ ਦੇ ਬਾਰੇ ਜ਼ਿਕਰ ਕਰਦੇ ਰਹਿੰਦੇ ਹਨ। ਤੇ ਦੋਸਤੋ, ਜਿਸ ਤਰ੍ਹਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਮਾਨ ਸਾਹਿਬ ਨੇ ਆਪ ਮੋਹਰੇ ਹੋ ਕੇ ਆਪਣੀ ਦੇਖ ਰੇਖ ਦੇ ਵਿੱਚ ਇਸ ਸੈੱਟ ਦਾ ਸਾਰਾ ਕੰਮ ਕੰਪਲੀਟ ਕਰਵਾਇਆ ਸੀ। ਤੇ ਦੋਸਤੋ, ਇਹ ਵੀਡੀਓ ਉਸ ਟਾਈਮ ਦੀ ਹੈ ਜਦੋਂ ਇਸ਼ਕਪੁਰੇ ਸੈੱਟ ਦਾ ਕੰਮ ਸ਼ੁਰੂ ਹੋਇਆ ਸੀ। ਤੇ ਆਪਣੇ ਬਹੁਤ ਸਾਰੇ ਦੋਸਤਾਂ ਨੇ ਇਸ ਸੈੱਟ ਦੇ ਉੱਤੇ ਜਾ ਕੇ ਵੀ ਦੇਖਿਆ ਹੋਵੇਗਾ ਕਿ ਕਿੰਨੇ ਸ਼ਾਨਦਾਰ ਤਰੀਕੇ ਦੇ ਨਾਲ ਇਸ ਸੈੱਟ ਦੀ ਉਸਾਰੀ ਕਰਵਾਈ ਗਈ ਹੈ। ਤੇ ਇਸ ਸੈੱਟ ਦੇ ਵਿੱਚੋਂ ਵਿੱਚ ਇੱਕ ਨਕਲੀ ਨਹਿਰ ਵੀ ਬਣਾਈ ਗਈ, ਜੋ ਕਿ ਦੇਖਣ ਦੇ ਵਿੱਚ ਬਿਲਕੁਲ ਅਸਲੀ ਦੇ ਵਾਂਗ ਨਜ਼ਰ ਆਉਂਦੀ ਹੈ। ਤੇ ਦੋਸਤੋ, ਤੁਹਾਨੂੰ ਇੱਥੇ ਦੱਸ ਦਈਏ ਕਿ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਵੀ ਇਸ ਸੈੱਟ ਦੇ ਵਿੱਚ ਹੋ ਚੁੱਕੀ ਹੈ। Babbu Maan ਸਾਹਿਬ ਨੇ ਆਪਣੀਆਂ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਇਸੇ ਸੈੱਟ ਦੇ ਵਿੱਚ ਕੀਤੀ ਹੈ, ਜਿਵੇਂ ਕਿ Hero Hitler in Love film ਦਾ ਇੱਕ ਗਾਣਾ ਪੂਰੇ ਦਾ ਪੂਰਾ ਇਸ ਸੈੱਟ ਦੇ ਉੱਤੇ ਫਿਲਮਾਇਆ ਗਿਆ ਸੀ। ਦੋਸਤੋ, ਮਾਨ ਸਾਹਿਬ ਨੇ ਇਸ ਗੱਲ ਨੂੰ ਮੁੱਖ ਰੱਖ ਕੇ ਇਸ਼ਕਪੁਰੇ ਦਾ ਨਿਰਮਾਣ ਕਰਵਾਇਆ ਕਿ ਬਾਲੀਵੁੱਡ ਵਾਲੇ ਚੱਲ ਕੇ ਖੁਦ ਪੰਜਾਬ ਦੇ ਵਿੱਚ ਸ਼ੂਟਿੰਗਾਂ ਕਰਨ ਦੇ ਲਈ ਆਉਣ, ਨਾ ਕਿ ਪੰਜਾਬੀਆਂ ਨੂੰ ਚੱਲ ਕੇ ਉੱਥੇ ਜਾਣਾ ਪਵੇ। ਦੋਸਤੋ, ਇਸ ਗੱਲ ਦਾ ਜ਼ਿਕਰ Babbu Maan ਸਾਹਿਬ ਸਮੇਂ-ਸਮੇਂ ਤੇ ਆਪਣੀਆਂ ਇੰਟਰਵਿਊਜ਼ ਦੇ ਵਿੱਚ ਕਰਦੇ ਰਹੇ ਹਨ। ਤੇ ਦੋਸਤੋ, ਇਹ ਤੇ ਸੀ ਮਾਨ ਸਾਹਿਬ ਦੇ ਇਸ਼ਕਪੁਰੇ ਦੀਆਂ ਕੁਝ ਗੱਲਾਂ। ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਅਗਰ ਚੰਗੀ ਲੱਗੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਔਰ ਨਾਲ ਹੀ ਨਾਲ ਲਾਈਕ ਸ਼ੇਅਰ ਵੀ ਜਰੂਰ ਕਰ ਦਿਓ। ਔਰ ਇਦਾਂ ਦੀਆਂ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੀਆਂ ਹੋਰ ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਧੰਨਵਾਦ।